ਔਰ ਸੰਗਤ ਜੀਓ, ਆਪ ਜੀ ਨੇ ਸ਼ਬਦ ਫੋਟੋ ਦਾ ਜਾਪ ਔਰ ਪੰਜ ਸ਼ਬਦ ਸਰਵਣ ਕੀਤੇ ਹਨ। ਸਮੇਂ ਦੀ ਥੋੜ੍ਹਾ ਜਿਹਾ ਵੰਡ ਨੂੰ ਲੈ ਕੇ ਜਿਨ੍ਹਾਂ ਕਿਸੇ ਗੁਰਸਿੱਖ ਵੀਰਾਂ ਨੂੰ ਜਾਂ ਭੈਣਾਂ ਨੂੰ ਅੱਜ ਸਮਾਂ ਨਹੀਂ ਦੇ ਪਾਏ, ਕੱਲ੍ਹ ਸਵੇਰੇ ਜਾਂ ਕੱਲ੍ਹ ਫੇਰ ਸ਼ਾਮ ਦਾ ਵਿਹਾਰ ਹੈ, ਉੱਥੇ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਸਮਾਂ ਪਹਿਲਾਂ ਦੇ ਦਿੱਤਾ ਜਾਵੇ। ਹੁਣ ਮੈਂ ਬੇਨਤੀ ਕਰੂੰਗਾ ਗੁਰਸਿੱਖ ਮੰਗਲ ਸਿੰਘ ਜੀ ਨੂੰ 5 ਮਿੰਟ ਵਾਸਤੇ ਕੁਛ ਵਿਚਾਰ ਆਪ ਜੀ ਨਾਲ ਸਾਂਝੇ ਕਰਨਾ ਚਾਹੁੰਦੇ ਨੇ। ਉਹਨਾਂ ਤੋਂ ਬਾਅਦ ਬੇਨਤੀ ਕਰੂੰਗਾ babameharsinghji ਨੂੰ ਕਿ ਉਹ ਆਪਣਾ ਸਮਾਂ ਲੈਣਗੇ ਔਰ ਵਿਹਾਰ ਦਾ ਸਮਾਂ ਵੀ ਜੋ ਹੈ ਕੋਸ਼ਿਸ਼ ਕਰਾਂਗੇ ਥੋੜ੍ਹਾ ਸਮੇਂ ਸਿਰ ਇਸ ਨੂੰ ਸਮਾਪਤ ਕੀਤਾ ਜਾਵੇ। ਗੁਰਸਿੱਖ ਮੰਗਲ ਸਿੰਘ।
ਸੋਹੰਗ maharajshersinghvishnubhagwan ਦੀ ਜੈ। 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 ਪਿਆਰੀਆਂ ਸੰਗਤ ਜੀ, ਪ੍ਰੋਗਰਾਮ, ਟੂਰ ਪ੍ਰੋਗਰਾਮ, ਵਿਹਾਰ, ਸੰਗਰਾਂਦਾਂ ਤੇ, ਮੇਲਿਆਂ ਤੇ, ਟੂਰਾਂ ਤੇ, ਜਗ੍ਹਾ ਜਗ੍ਹਾ ਦੇਸ਼ 'ਚ ਵਿਦੇਸ਼ 'ਚ ਲਗਾਤਾਰ ਨਿਰੰਤਰ ਹੋ ਰਿਹਾ। ਬਹੁਤ ਵਾਰ ਬਹੁਤ ਕੁਛ ਇਹੋ ਜਿਹਾ ਸੁਣਨ ਨੂੰ ਮਿਲ ਰਿਹਾ ਜੋ ਮੱਤ ਬੁੱਧ ਤੋਂ ਪਰੇ ਪਰੇ ਰਹਿਣ ਵਾਲੀ ਚੀਜ਼ ਹੈ ਕਿ ਉਹ ਹਜਮ ਨਹੀਂ ਹੁੰਦੀ। ਸਾਡੀ ਜਿਹੜੀ ਮਨੌਤ ਹੈ, ਜੋ ਸਾਡਾ ਧਰਮ ਆ, ਅਸੀਂ ਜਿਹਨੂੰ ਮੰਨਦੇ ਹਾਂ, ਉਹ ਹੈ maharajshersinghvishnubhagwan, ਨੇਹ ਕਲੰਕ ਨਰਾਇਣ ਨਰ ਅਵਤਾਰ 24 ਸਾਲ, ਜੋ ਤਿੰਨਾਂ ਲੋਕਾਂ ਦਾ ਮਾਲਕ ਹੈ। ਸਭ ਸ੍ਰਿਸ਼ਟੀ, ਤਿੰਨੇ ਲੋਕ ਇਹਦੇ ਹੁਕਮ 'ਚ ਚੱਲਦੇ ਆ। ਕੇਵਲ ਤੇ ਕੇਵਲ ਇਹ ਹੀ ਇੱਕ ਸੁਪਰੀਮ ਪਾਵਰ ਆ ਜੋ ਇੱਕ ਨੇਹਕਲੰਕ ਨਰਾਇਣ ਨਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਨਿਹਕਲੰਕ ਨਿਰਗੁਣ ਜੋਤ, ਪਾਰਬ੍ਰਹਮ, ਈਸ਼ਰ ਜਗਦੀਸ਼ਰ ਹਰ, ਬਹੁਤ ਬੇਅੰਤ ਨਾਮ ਨੇ ਇਹਦੇ। ਸੋ ਪਿਆਰੀ ਹਰ ਸੰਗਤ ਜੀ, ਹੁਣੇ ਜੋ ਇਹ ਮੇਨ ਦਰ ਦੁਆਰਾ ਹੈ, ਇਹ ਜੋ ਮੇਨ ਸ਼ੇਰ ਘਰਾਨਾ ਹੈ, ਇਹ ਜੋ ਮੇਨ ਕਨਕਪੁਰ ਵਾਸੀ ਦਾ ਦੁਆਰਾ ਹੈ, ਇਹ ਸਾਡਾ ਮੇਨ ਘਰ ਆ, ਇਹ ਸਾਡਾ ਹੈੱਡ ਆਫਿਸ ਆ। ਇਸ ਸੱਤ ਧਰਮ ਦੀ ਧਾਰ ਦਾ ਇਹ ਹੈੱਡ ਆਫਿਸ ਆ। ਮੇਨ ਜੇ ਦੇਖਿਆ ਜਾਵੇ ਤੇ ਸਾਡਾ ਜੋ ਹੈ ਉਹ ਕੁਇੰਡ ਹੈ। ਕੁਇੰਡ ਤੋਂ ਬਾਅਦ ਚ ਲੋਹੇ ਦੀਆਂ ਕੰਧਾਂ ਹੋਣ ਤੋਂ ਬਾਅਦ ਚ ਅੱਜ ਅਸੀਂ kalsian ਕਹਿੰਦੇ ਆ। ਕੁਇੰਡ ਭਾਵ ਕਨਕਪੁਰੀ, ਕਨਕਪੁਰ ਵਾਸੀ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਸੋ ਪਿਆਰੀ ਹਰ ਸੰਗਤ ਜੀ, ਵਿਚਾਰ ਵਾਲੀ ਗੱਲ ਇਹ ਆ ਕਿ ਹੁਣ ਇਹ ਕਿਹਾ ਜਾਂਦਾ, ਬੜੀ ਘਿਰਨਾ ਕੀਤੀ ਜਾਂਦੀ ਆ, ਆਂਦੇ ਜੀ ਮਨੌਤ ਹੱਡ ਮਾਸ ਨਾੜੀ ਪਿੰਜਰ ਵਾਲੇ ਦੀ ਨਹੀਂ ਆ। ਕਿਵੇਂ ਨਹੀਂ ਹੈ? ਜਿਹੜਾ ਮੁੱਢ ਬੱਝਾ ਇਸ ਸ੍ਰਿਸ਼ਟੀ ਤੇ, ਉਹ ਤੇ ਹੱਡ ਮਾਸ ਨਾੜੀ ਪਿੰਜਰ ਨਾਲ ਹੀ ਬੱਝਾ ਹੈ। ਜੇ ਹੱਡ ਮਾਸ ਨਾੜੀ ਪਿੰਜਰ ਨਾ ਹੁੰਦਾ, ਨਾ ਹੱਡ ਮਾਸ ਨਾੜੀ ਪਿੰਜਰ ਵਾਲਾ ਹੋ ਕੇ ਸੰਕੋ ਦਿਸਦਾ, ਤੇ ਮੈਨੂੰ ਨਹੀਂ ਲੱਗਦਾ ਕਿ ਅੱਜ ਸਾਰੇ ਅਸੀਂ ਇੱਥੇ ਹੁੰਦੇ। ਇਸ ਧਰਮ ਦਾ ਵਜੂਦ ਹੀ ਹੱਡ ਮਾਸ ਨਾੜੀ ਪਿੰਜਰ ਨਾਲ ਸ਼ੁਰੂ ਹੋਇਆ। 52 ਸਾਲ ਹੱਡ ਮਾਸ ਨਾੜੀ ਪਿੰਜਰ ਵਾਲਾ ਹੋ ਕੇ ਦਿਸਿਆ। ਪਿਆਰੀ ਹਰ ਸੰਗਤ ਜੀ, ਹੁਣੇ ਮੇਰੀਆਂ ਭੈਣਾਂ ਨੇ ਸ਼ਬਦ ਪੜ੍ਹਿਆ, ਹੱਡ ਮਾਸ ਨਾੜੀ ਪਿੰਜਰ ਵਿੱਚੋਂ ਪ੍ਰਭ ਨਜ਼ਰੀ ਆਇਆ। ਇੱਕ ਭੈਣ ਨੇ ਸ਼ਬਦ ਪੜ੍ਹਿਆ, ਮਾਤ ਲੋਕ ਪ੍ਰਭ ਜਾਮਾ ਧਾਰੇ, ਮਾਤ ਲੋਕ ਪ੍ਰਭ ਜਾਮਾ ਧਾਰੇ। ਜਾਮਾ ਤੇ ਫਿਰ ਹੱਡ ਮਾਸ ਨਾੜੀ ਪਿੰਜਰ ਨੇ ਧਾਰਿਆ ਨਾ, ਹੱਡ ਮਾਸ ਨਾੜੀ ਪਿੰਜਰ 'ਚ ਹੀ ਆਇਆ ਨਾ ਜੀ ਉਹ। ਹਾਂ, ਹੱਡ ਮਾਸ ਨਾੜੀ ਪਿੰਜਰ ਤੋਂ ਬਾਅਦ ਦੀ ਜਿਹੜੀ ਗੱਲ ਆ ਉਹ ਉਦੋਂ ਦੀ ਆ ਜਦੋਂ ਉਹ ਹੱਡ ਮਾਸ ਨਾੜੀ ਪਿੰਜਰ ਤੋਂ ਬਾਹਰ ਹੋ ਕੇ ਜਦੋਂ ਉਹਨੇ ਖੇਡ ਕੀਤੀ ਆ, ਉਹ ਕਿਸ ਵੇਲੇ ਕੀਤੀ ਆ? ਉਹ ਜੇਠੂਵਾਲ ਵਾਲਾ ਵਿਹਾਰ ਹੈ, ਜਦੋਂ ਜੋਤ ਰੂਪ ਹੋ ਕੇ ਮਹਾਰਾਜ ਪੂਰਨ ਸਿੰਘ ਦੇ ਵਿੱਚ ਬਰਾਜ ਕੇ, ਸੰਭਲ ਦੇ ਵਿੱਚ ਬਰਾਜ ਕੇ ਜਦੋਂ ਉਹਨਾਂ ਖੇਡ ਕੀਤੀ ਆ, ਉਹ ਹੱਡ ਮਾਸ ਨਾੜੀ ਪਿੰਜਰ ਤੋਂ ਬਾਅਦ ਵਾਲੀ ਖੇਡ ਹੈ। ਇਹ ਗੱਲ ਉੱਥੇ ਢੁੱਕਦੀ ਹੈ। ਸ਼ਬਦ ਫੋਟੋ ਦੇ ਵਿੱਚ ਵੀ ਉਹਨੇ ਹੱਡ ਮਾਸ ਨਾੜੀ ਪਿੰਜਰ ਦਾ ਵੀ ਜ਼ਿਕਰ ਕੀਤਾ ਕਿ ਮੈਂ ਹੱਡ ਮਾਸ ਨਾੜੀ ਪਿੰਜਰ ਤੋਂ ਬਗੈਰ ਵੀ ਆ, ਤੇ ਫਿਰ ਉਹਨੇ ਇਹ ਵੀ ਕਿਹਾ ਵੀ ਮੈਂ ਪਵਨ ਸਵਾਸੀ ਵੀ ਆ ਤੇ ਕਨਕਪੁਰ ਵਾਸੀ ਵੀ ਆ। ਪਵਨ ਦੇ ਸਵਾਲ ਜਿਹੜੇ ਆ ਹੱਡ ਮਾਸ ਨਾੜੀ ਪਿੰਜਰ ਹੀ ਲੈਂਦੇ ਆ। ਹੱਡ ਮਾਸ ਨਾੜੀ ਪਿੰਜਰ ਨੂੰ ਪਵਨ ਦੇ ਸਵਾਸਾਂ ਦੀ ਹਵਾ ਦੀ ਆਕਸੀਜਨ ਦੀ ਲੋੜ ਪੈਂਦੀ ਹੈ। ਤੇ ਜਦੋਂ ਹੱਡ ਮਾਸ ਨਾੜੀ ਪਿੰਜਰ ਤੋਂ ਬਾਹਰ ਹੈ, ਉਹ ਕਦੋਂ ਆ? ਜਦੋਂ ਜੇਠੂਵਾਲ ਵਾਲਾ ਵਿਹਾਰ ਹੁੰਦਾ। ਸੋ ਪਿਆਰੀ ਹਰ ਸੰਗਤ ਜੀ, ਅੱਜ ਕੀ ਹੋ ਰਿਹਾ? ਕੋਈ ਅੱਜ ਇਹਨਾਂ ਪਰਿਵਾਰਾਂ ਨੂੰ ਕਹੀ ਜਾਂਦਾ ਕਿ ਸਾਨੂੰ ਬੁੱਧੂ ਬਣਾਈ ਜਾਂਦੇ ਆ। ਕੀ ਇਹਨਾਂ ਪਰਿਵਾਰਾਂ ਨੇ ਕਿਸੇ ਨੂੰ ਬੁੱਧੂ ਬਣਾਇਆ? ਪਰਿਵਾਰਾਂ ਨੇ ਬਣਵਾਇਆ, ਪਰਿਵਾਰ ਨੇ ਨਹੀਂ ਬਣਾਇਆ। ਉਹ ਕਿਹੜੇ ਪਰਿਵਾਰਾਂ ਨੇ? ਜਿਹੜੇ ਇਹਨਾਂ ਚੋਂ ਸ਼ਾਖਾ ਨਿਕਲੀਆਂ ਨੇ। ਇਹ ਮੇਨ ਦਰ ਦੁਆਰੇ ਤੋਂ ਜਿਹੜੀਆਂ ਸ਼ਾਖਾ ਨਿਕਲੀਆਂ ਨੇ, ਸਾਰਾ ਸਿਆਪਾ ਜਿਹੜਾ ਪਾਇਆ ਇਹਨਾਂ ਸ਼ਾਖਾਂ ਦਾ ਹੀ ਪਾਇਆ। ਇਹਨਾਂ ਨੂੰ ਕੋਈ ਰੁਪਈਏ ਪੈਸੇ ਨਾਲ ਮਹਾਰਾਜ ਸ਼ੇਰ ਸਿੰਘ ਜੀ ਵੇਲੇ ਇੰਨਾ ਜਿਹੜਾ ਸੰਗਤਾਂ ਦਾ ਪ੍ਰੇਮ ਪਿਆਰ ਸੀ, ਇੰਨਾ ਸਭ ਕੁਝ ਸੀ, ਇਹ ਮਾਇਆ ਦੇ ਪਿੱਛੇ ਹੁੰਦੇ ਤੇ ਅੱਜ ਮੈਨੂੰ ਲੱਗਦਾ ਅੱਧਾ ਭਾਰਤ ਹੀ ਇਹਨਾਂ ਨੇ ਖਰੀਦਿਆ ਹੁੰਦਾ। ਇਹਨਾਂ ਨੂੰ ਕੋਈ ਲੋੜ ਨਹੀਂ, ਕੋਈ ਮਾਇਆ ਦੀ ਲੋੜ ਨਹੀਂ, ਕੋਈ ਮਾਇਆ ਦਾ ਲਾਲਚ ਨਹੀਂ ਇਹਨਾਂ ਨੂੰ। ਗੁਰਸਿੱਖ ਜੀ, ਮੈਨੂੰ 5 ਮਿੰਟ ਲੱਗ ਜਾਣੇ, ਕਾਹਲੀ ਨਾ। ਪਿਆਰੀ ਹਰ ਸੰਗਤ ਜੀ, ਅੱਜ ਬੁਲਾਰੇ ਅਸੀਂ ਸਰੀਰਾਂ ਦੀ ਮਨੌਤ ਨਹੀਂ ਕਰਦੇ, ਨੇਹ ਕਲੰਕ ਦੀ ਮਨੌਤ ਕਰਕੇ ਮੁੜ ਕੇ ਸਰੀਰਾਂ ਤੇ ਆ ਜਾਂਦੇ ਆ। ਫਿਰ ਸਰੀਰਾਂ ਤੇ ਆ ਕੇ ਕਹਿੰਦੇ ਤੁਹਾਡੇ ਘਰੇ ਕੌਣ ਆਇਆ ਸੀ, ਤੁਹਾਡੇ ਲੈਣੇ ਦੇਣੇ ਕਿੰਨੇ ਦਿੱਤੇ ਸੀ। ਹੁਣ ਜੇ ਤੁਸੀਂ ਨੇਹ ਕਲੰਕ ਦੀ ਮਨੌਤ ਕਰਦੇ ਹੋ ਤੇ ਨੇਹ ਕਲੰਕ ਤੇ ਨਿਰਾਕਾਰ ਹੈ, ਉਹਦਾ ਤੇ ਰੂਪ ਰੰਗ ਰੇਖ ਹੀ ਕੋਈ ਨਹੀਂ, ਉਹਨੂੰ ਤਾਂ ਕੋਈ ਦੇਖ ਹੀ ਨਹੀਂ ਸਕਦਾ, ਉਹਦਾ ਉਹ ਆਕਾਰ ਨਹੀਂ ਹੈਗਾ, ਉਹ ਕਿਸੇ ਮਿਣਤੀ ਗਿਣਤੀ 'ਚ ਨਹੀਂ ਹੈਗਾ। ਤੇ ਜੇ ਤੁਸੀਂ ਨਿਰਾਕਾਰ ਦੀ ਮਨੌਤ ਕਰਦੇ ਹੋ, ਨੇਹ ਕਲੰਕ ਦੀ ਮਨੌਤ ਕਰਦੇ ਹੋ, ਤੇ ਫਿਰ ਘਰ ਆਉਣ ਜਾਣ ਦੇ ਸਵਾਲ ਕਿੱਥੋਂ ਆ ਗਏ ਵਿੱਚ? ਉਹ ਤਾਂ ਕਿਸੇ ਨੂੰ ਦਿਸਿਆ ਹੀ ਨਹੀਂ। ਇਹਨਾਂ ਸ਼ਾਖਾਂ ਦੇ ਵਿੱਚੋਂ ਅੱਗੇ ਜਿਹੜੇ ਬੁਲਾਰੇ ਨੇ ਕੁਛ ਇੱਦਾਂ ਦੀਆਂ ਵੀ ਜਾਣੀ ਸਟੇਜਾਂ ਦੇ ਉੱਤੇ ਕੁਛ ਵਿਚਾਰ ਦਿੰਦੇ ਨੇ ਵੀ ਇਹਨੂੰ ਨਹੀਂ ਕੋਈ ਸਮਝ ਨਹੀਂ ਸਕਦਾ, ਇਹਨੂੰ ਕੋਈ ਨਹੀਂ ਜਾਣ ਸਕਦਾ, ਇਹਦਾ ਕੋਈ ਭੇਦ ਨਹੀਂ ਪਾ ਸਕਦਾ। ਉਹ ਭਾਈ ਦੁਨੀਆ ਵਾਲੇ ਨਹੀਂ ਪਾ ਸਕਦੇ, ਜਿਨ੍ਹਾਂ ਨੂੰ ਉਹਨੇ ਚਰਨੀ ਲਾਇਆ ਉਹਨਾਂ ਦੇ ਭੇਦ ਉਹਨੇ ਆਪਣਾ ਭੇਦ ਦੇ ਕੇ ਹੀ ਚਰਨੀ ਲਾਇਆ। ਉਹਨੇ ਆਪਣਾ ਭੇਦ 24 ਗ੍ਰੰਥਾਂ 'ਚ ਉਹਨੇ ਆਪਣਾ ਭੇਦ ਹੀ ਤੇ ਦਿੱਤਾ, ਹੋਰ ਕੀਤਾ ਕੀ ਉਹਦੇ 'ਚ? ਭੇਦ ਹੀ ਦਿੱਤਾ ਹੈ, ਆਪਣਾ ਭੇਦ ਦਿੱਤਾ ਤੇ ਸਾਡਾ ਭੇਦ ਦਿੱਤਾ ਵੀ ਅਸੀਂ ਕੀ ਹੈ। ਸਭ ਤੋਂ ਪਹਿਲਾਂ ਉਹਨੇ ਆਪਣੇ ਬਾਰੇ ਦੱਸਿਆ, ਫਿਰ ਉਹਨੇ ਸਾਡੇ ਬਾਰੇ ਦੱਸਿਆ। ਹਰ ਚੀਜ਼ ਸ੍ਰਿਸ਼ਟੀ ਦੀ ਉਹਨੇ 24 ਗ੍ਰੰਥਾਂ 'ਚ ਬੰਦ ਕਰ ਦਿੱਤੀ, ਸਾਰਾ ਭੇਦ ਹੀ ਤੇ ਦਿੱਤਾ ਉਹਦੇ 'ਚ। ਕਈ ਕਹਿੰਦੇ ਜੀ ਭੇਦ ਹੀ ਨਹੀਂ ਹੈਗਾ। ਅੱਜ ਦਰਬਾਰਾਂ ਦੀ ਗੱਲ ਕਰ ਲਈਏ, ਅੱਜ ਕੀ ਹੋ ਰਿਹਾ? ਜਿਹੜੀਆਂ ਨਿਕਲੀਆਂ ਹੋਈਆਂ ਸ਼ਾਖਾਵਾਂ ਨੇ, ਦਰਬਾਰਾਂ ਦੀ ਗੱਲ ਹੋ ਰਹੀ ਹੈ, ਜਿਹੜੇ darbar ਤੋਂ ਇਹਨਾਂ ਸ਼ਾਖਾਵਾਂ ਨੂੰ ਕੋਈ ਇਨਕਮ ਨਹੀਂ ਆਉਂਦੀ, ਉਹਨੂੰ ਅਯੋਗ ਕਰਾਰ ਦੇ ਦਿੰਦੇ, ਯੋਗ ਨਹੀਂ ਹੈਗਾ, ਇਹ ਬਾਣੀ 'ਚ ਨਹੀਂ ਹੈਗਾ। ਜਿਹੜਾ darbar ਮੁੜ ਕੇ ਫਿਰ ਉਹ ਜਗ੍ਹਾ ਜਦੋਂ ਇਹਨਾਂ ਦੇ ਅਧੀਨ ਹੋ ਜਾਂਦੀ ਆ, ਉਹ ਫਿਰ ਉਹ ਸਹੀ ਹੋ ਜਾਂਦਾ। ਪਿਆਰੀ ਸੰਗਤ ਜੀ, ਉਹ ਜਿੰਨੀਆਂ ਪ੍ਰਾਪਰਟੀਆਂ ਨੇ ਹਰ ਸੰਗਤ ਦੇ ਪੈਸੇ ਨਾਲ ਬਣੀਆਂ ਤੇ ਹਰ ਸੰਗਤ ਦਾ ਉਹਦੇ ਉੱਤੇ ਇੱਕ ਰੱਤੀ ਭਰ ਵੀ ਕੋਈ ਅਧਿਕਾਰ ਨਹੀਂ ਹੈਗਾ। ਜੇ ਕੋਈ ਉੱਥੇ ਧਰਮ ਦੀ ਗੱਲ ਕਰਦਾ, ਧਰਮ ਨਾਲ ਸੰਬੰਧਿਤ ਗੱਲ ਕਰਦਾ, ਸੱਚਾਈ ਦੀ ਗੱਲ ਕਰਦਾ, ਉਥੋਂ ਉਹਨੂੰ ਧੂਹ ਕੇ ਛਿੱਤਰ ਮਾਰ ਕੇ ਬਾਹਰ ਕੱਢਿਆ ਜਾਂਦਾ, ਲੰਗਰ ਚੋਂ ਵੀ ਫੜ ਕੇ ਕੁੱਟ ਦਿੱਤਾ ਜਾਂਦਾ। ਇਹ ਹਾਲਾਤ ਹੋ ਗਏ ਨੇ ਇਸ ਧਰਮ ਦੇ ਵਿੱਚੋਂ ਨਿਕਲੀਆਂ ਹੋਈਆਂ ਸ਼ਾਖਾਵਾਂ ਦਾ। ਇਹ ਪਰਿਵਾਰਾਂ ਨੂੰ ਭੰਡਦੇ ਆ, ਕਹਿੰਦੇ ਮਾੜਾ ਬੋਲਦੇ ਆ, ਇਹ ਮਾੜਾ ਵਤੀਰਾ ਕਰਦੇ ਆ। ਜਿੱਥੇ ਕਿਤੇ ਮਾੜਾ ਵਤੀਰਾ ਇਹਨਾਂ ਪਰਿਵਾਰਾਂ ਨੇ ਕੋਈ ਪ੍ਰਾਪਰਟੀ ਲੈਣ ਵਾਸਤੇ ਕੀਤਾ ਹੋਵੇ, ਕੋਈ ਪੈਸੇ ਦੇ ਵੰਡ ਵਡੇਈਏ ਨੂੰ ਲੈ ਕੇ ਕੀਤਾ ਹੋਵੇ, ਤੇ ਕੋਈ ਇੱਕ ਵਾਕਾ ਇਹੋ ਜਿਹਾ ਦੱਸ ਦੇਣ ਜਿੱਥੇ ਇਸ ਪਰਿਵਾਰ ਨੇ, ਕਣਕਪੁਰ ਵਾਸੀ ਦੇ ਪਰਿਵਾਰ ਨੇ, ਇਸ ਸ਼ੇਰ ਘਰਾਣੇ ਨੇ ਜਿੱਥੇ ਕਿਤੇ ਜ਼ਮੀਨ ਜਾਇਦਾਦ ਪੈਸੇ ਦੇ ਪਿੱਛੇ ਕਿਤੇ ਕਿਸੇ ਨਾਲ ਕੋਈ ਮਾੜਾ ਵਤੀਰਾ ਕੀਤਾ ਹੋਵੇ। ਜੇ ਮਾੜਾ ਵਤੀਰਾ ਕੀਤਾ ਹੈ ਤੇ ਉਹ ਇਸ ਗੱਲ ਨੂੰ ਲੈ ਕੇ ਕੀਤਾ ਕਿ ਤੂੰ ਸਾਡੇ ਧਰਮ ਦੇ ਤੇ ਸਾਡੇ ਪਰਿਵਾਰ ਦੇ ਵਾਸਤੇ ਮਾੜਾ ਬੋਲਦਾ, ਉਹਦੇ ਨਾਲ ਮਾੜਾ ਵਤੀਰਾ ਹੋਇਆ ਤੇ ਉਹ ਹੁੰਦਾ ਰਹਿਣਾ ਹੈ। ਜਦੋਂ ਜਦੋਂ ਜਿਹੜਾ ਜਿਹੜਾ ਵੀ ਕੋਈ ਪਰਿਵਾਰ ਤੇ ਧਰਮ ਦੇ ਖਿਲਾਫ ਚੱਲੂ, ਉਹਨਾਂ ਮਾੜਾ ਵਤੀਰਾ ਹੋਣਾ ਹੀ ਹੋਣਾ ਹੈ। ਸੋ ਪਿਆਰੀ ਹਰ ਸੰਗਤ ਜੀ, ਅੱਜ ਦੀ ਡੇਟ 'ਚ ਜਿਹੜੇ ਕੋਈ ਟੂਰ ਪ੍ਰੋਗਰਾਮ ਇਹਨਾਂ ਸ਼ਾਖਾਵਾਂ ਵੱਲੋਂ ਕੀਤੇ ਜਾ ਰਹੇ ਨੇ, ਉਹ ਧਰਮ ਨੂੰ ਮੁੱਖ ਰੱਖ ਕੇ ਨਹੀਂ ਕੀਤੇ ਜਾ ਰਹੇ। ਉਹਨਾਂ ਦਾ ਧਰਮ ਨਾਲ ਕੋਈ ਸੰਬੰਧ ਨਹੀਂ ਦੂਰ ਦੂਰ ਦਾ। ਉਹ ਧਰਮ ਦੇ ਐਂਗਲ ਤੋਂ ਟੂਰ ਪ੍ਰੋਗਰਾਮ ਜਾਂ ਉਹ ਕੋਈ ਵੀ ਸਿਸਟਮ ਉਹ ਧਰਮ ਦੇ ਐਂਗਲ ਤੋਂ ਨਹੀਂ ਹੋ ਰਹੇ, ਉਹ ਬਿਜ਼ਨਸ ਐਂਗਲ ਤੋਂ ਹੋ ਰਹੇ ਨੇ। ਉਹਨਾਂ ਦਾ ਨਜ਼ਰੀਆ ਹੀ ਬਿਜ਼ਨਸ ਹੈ। ਇਹਨਾਂ ਦਾ ਕੋਈ ਦੀਨ ਇਮਾਨ ਨਹੀਂ ਹੈਗਾ, ਇਹਨਾਂ ਦਾ ਕੋਈ ਧਰਮ ਨਹੀਂ, ਇਹਨਾਂ ਦਾ ਕੋਈ ਇਹਨਾਂ ਦੀ ਮਰਜ਼ਾਦਾ ਨਹੀਂ ਹੈਗੀ। ਦੋ ਸਰੂਪਾਂ ਨਾਲ ਇਹਨਾਂ ਦਾ ਫੁੱਲ ਵਿਰੋਧ ਹੈ। ਤੇ ਜਿੱਥੇ ਬਿਜ਼ਨਸ ਓਪਰਚੁਨਿਟੀ ਗੁੱਡ ਹੋਵੇ, ਉੱਥੇ ਦੋ ਸਰੂਪਾਂ ਦੀ ਕੋਈ ਪ੍ਰੋਬਲਮ ਨਹੀਂ। ਮੈਨੂੰ ਲੱਗਦਾ ਸ਼ਾਇਦ ਉੱਥੇ ਕੁਝ ਹੋਰ ਵੀ ਰੱਖਿਆ ਹੋਵੇ ਤੇ ਜਾ ਕੇ ਬਹਿ ਜਾਣ। ਇਹ ਹਾਲਾਤ ਨੇ, ਇਹ ਮੌਜੂਦਾ ਹਾਲਾਤ ਨੇ ਇਹਨਾਂ ਲੋਕਾਂ ਦੇ। ਕਿਹਨਾਂ ਬਾਰੇ ਮੈਂ ਕੀ ਗੱਲ ਕਰ ਰਿਹਾ ਸਭ ਨੂੰ ਪਤਾ, ਸੁਣਨ ਵਾਲਿਆਂ ਨੂੰ, ਸ਼ਾਖਾਵਾਂ ਨੂੰ, ਸਭ ਨੂੰ ਪਤਾ। ਸੋ ਪਿਆਰੀ ਹਾਥ ਸੰਗਤ ਜੀ, ਇਹ ਜੋ ਮਰਜ਼ਾਦਾ ਲੱਗੀ ਹੈ, ਇਹ ਮਰਜ਼ਾਦਾ ਇਸ ਘਰ ਦੀ ਪੁਰਾਣੀ ਮਰਜ਼ਾਦਾ ਹੈ। ਇਹੀ ਪਹਿਲਾਂ ਲੱਗੀ ਸੀ, ਇਹੀ ਹੁਣ ਲੱਗੀ ਹੈ ਤੇ ਇਹੀ ਲੱਗਦੀ ਰਹਿਣੀ ਹੈ। ਇਹਦੇ 'ਚ ਕੋਈ ਫਰਕ ਨਹੀਂ। ਮਹਾਰਾਜ ਪੂਰਨ ਸਿੰਘ ਜੀ ਦਾ ਸਰੂਪ ਲੱਗਾ ਹੈ, ਬਰਾਬਰ ਦਾ ਸਤਿਕਾਰ ਹੈ, ਬਰਾਬਰ ਦਾ ਹਾਰ ਹੈ। maharajshersinghji ਦਾ ਸਰੂਪ ਲੱਗਾ ਹੈ ਤੇ ਉਹ ਵੀ ਉਸੇ ਹੀ ਤਰੀਕੇ ਨਾਲ ਉਸੇ ਹੀ ਸਿੰਘਾਸਨ ਤੇ ਲੱਗਾ ਤੇ ਉਹਦਾ ਬਰਾਬਰ ਮੱਥਾ ਟੇਕ ਰਿਹਾ।
ਔਰ ਇਹ ਲੋਕ ਤੁਹਾਨੂੰ ਸਭ ਨੂੰ ਹਰ ਸੰਗਤ ਜੀ ਪਤਾ ਕਿ ਕਿੱਥੋਂ ਕੀ ਕਿੰਨੇ ਲਿਆ, ਸਭ ਕੁਝ ਇੱਥੋਂ ਲੈ ਕੇ ਅੱਜ ਇਸ ਘਰ ਤੇ ਇਸ ਪਰਿਵਾਰ ਤੇ ਇਹਨਾਂ ਸੰਗਤਾਂ ਨਾਲ ਇੱਥੇ ਆਉਣ ਵਾਲੇ ਨਾਲ ਵੀ ਬੜਾ ਵੱਡਾ ਵਿਰੋਧ ਹੁੰਦਾ। ਇਹ ਕਲਸੀ ਜਾਂਦਾ ਬਈ, ਇਹ kalsian ਵਾਲੇ ਦੇ ਟੂਰ ਤੇ ਗਿਆ, ਇਹ kalsian ਵਾਲੇ ਦੇ ਟੂਰ ਤੇ ਬੋਲਿਆ ਜਾਂ ਨਹੀਂ ਬੋਲਿਆ, ਉਹਨਾਂ ਦੇ ਕੋਲ ਖਲੋਤਾ ਸੀ, ਇੱਥੋਂ ਤੱਕ ਵਿਰੋਧ ਹੁੰਦਾ ਕਿ ਉਹਦੇ ਕੋਲ ਵੀ ਖਲੋਤਾ ਸੀ, ਕੀ ਗੱਲ ਕੀਤੀ ਹੈ, ਨਾ ਵੀ ਕੋਈ ਗੱਲ ਕੀਤੀ ਹੋਵੇ, ਕੀ ਗੱਲ ਕੀਤੀ ਤੂੰ ਉਹਦੇ ਕੋਲ ਖਲੋਤਾ ਸੀ ਬਈ, ਉਹਨੂੰ ਦੱਸਣਾ ਪੈਂਦਾ ਵਿਚਾਰੇ ਨੂੰ, ਪਤਾ ਨਹੀਂ ਕੀ ਕੀ ਝੂਠ ਬੋਲ ਕੇ ਉਹਨਾਂ ਨੂੰ ਜਾਨ ਛਡਾਉਣੀ ਪੈਂਦੀ ਹੈ, ਜਿਹੜਾ ਸਾਡੇ ਕੋਲ ਵੀ ਖਲੋ ਜਾਂਦੇ ਆ। ਸੋ ਇਹ ਵਿਚਾਰ ਸੀ ਮੇਰੇ ਥੋੜੇ, ਗੱਲਾਂ ਤਾਂ ਹੋਰ ਬਹੁਤੀਆਂ, ਮੇਰੇ ਵੀਰ ਪਿੱਛੇ ਘੜੀ ਵਾਰ-ਵਾਰ ਮੈਨੂੰ ਦਿਖਾਈ ਜਾਂਦੇ ਨੇ, ਸਮਾਂ ਮੈਂ ਜਾਣਦਾ ਜੀ ਹੈ, ਬੋਲਦਿਆਂ ਕਾਫੀ ਸਮਾਂ ਲੱਗ ਜਾਂਦਾ। ਸੋ ਇਹ ਗੱਲਾਂ ਨੇ ਬੜੀ ਜਿਹੜੀ ਇਸ ਵੇਲੇ ਹਾਲਾਤ ਹੈ, ਇਸ਼ਟ ਦੀਆਂ ਗੱਲਾਂ ਹੁੰਦੀਆਂ, ਇਸ਼ਟ ਕਿਹਦਾ ਮੰਨਣਾ ਫਲਾਨਾ, ਇਸ਼ਟ ਇਹਦਾ ਹੀ ਹੈ, maharajshersinghvishnubhagwan ਕਨਕਪੁਰ ਵਾਸੀ ਦਾ ਹੀ ਹੈ, ਜਿਹੜਾ ਤਿੰਨਾਂ ਲੋਕਾਂ ਦਾ ਮਾਲਕ ਹੈ, ਜਿਹਦੇ ਹੁਕਮ 'ਚ ਸ੍ਰਿਸ਼ਟੀ ਚੱਲਦੀ ਹੈ। ਜੋ ਬਰਮੇ, ਜੋ ਇੰਦਰਪੁਰੀਆਂ, ਸਭ ਜੋ ਸਭ ਇਹਦੇ ਹੁਕਮ 'ਚ ਚੱਲਦੇ, ਇਹਦੇ ਹੁਕਮ ਤੋਂ ਕੁਝ ਵੀ ਬਾਹਰ ਨਹੀਂ। ਇੱਕ ਇਹੀ ਹੈ ਜਿਹੜਾ ਕਿਸੇ ਦੇ ਅੱਗੇ ਨਹੀਂ ਝੁਕਦਾ। ਸਾਰੀ ਸ੍ਰਿਸ਼ਟੀ, ਸਾਰੇ ਪੀਰ ਪੈਗੰਬਰ, ਦੇਵਤੇ ਸਭ, ਗੁਰੂ ਪੀਰ ਪੈਗੰਬਰ ਸਭ ਇਹਦੇ ਅੱਗੇ ਝੁਕਦੇ। ਇਹ ਕੇਵਲ ਤੇ ਕੇਵਲ ਇਹੀ ਸੁਪਰੀਮ ਪਾਵਰ ਆ, ਇਹਦੀ ਹੀ ਮਨੌਤ ਆ, ਇਹੀ ਨਿਰਗੁਣ ਆ ਤੇ ਇਹੀ ਸਰਗੁਣ ਆ। ਹੱਡ ਮਾਸ ਨਾੜੀ ਪਿੰਜਰ ਵਾਲਾ ਵੀ ਇਹੋ ਹੀ ਆ ਤੇ ਹੱਡ ਮਾਸ ਨਾੜੀ ਪਿੰਜਰ ਤੋਂ ਬਾਹਰ ਵਾਲਾ ਵੀ ਇਹੋ ਹੀ ਆ। ਇਸ ਤੋਂ ਬਿਨਾਂ ਕੋਈ ਹੋਰ ਨਹੀਂ ਦੂਸਰਾ, ਕੇਵਲ ਤੇ ਕੇਵਲ ਇਹੀ ਆ maharajshersinghvishnubhagwan ਕਨਕਪੁਰ ਵਾਸੀ, ਸ਼ੇਰਾਂ ਦਾ ਸ਼ੇਰ, ਬੱਬਰ ਸ਼ੇਰ ਇਹੀ ਆ, ਜਿਹਦੀ ਪਹਿਲਾਂ ਵੀ ਚੱਲਦੀ ਸੀ, ਹੁਣ ਵੀ ਚੱਲਦੀ ਹੈ ਤੇ ਗਾਂਹ ਵੀ ਚੱਲਣੀ। ਸੋ ਮੈਂ ਇੰਨੇ ਹੀ ਲਫ਼ਜ਼ਾਂ ਦੇ ਨਾਲ ਸਮਾਪਤੀ ਕਰਦਾ। ਮੇਰੇ ਇਹਨਾਂ ਲਫ਼ਜ਼ਾਂ ਦੇ ਨਾਲ ਜੇ ਕਿਸੇ ਦੀ ਕੋਈ ਆਤਮਾ ਨੂੰ ਠੇਸ ਪਹੁੰਚੀ ਹੋਵੇ ਤੇ ਮੈਂ ਖਿਮਾ ਚਾਹੁੰਦਾ, ਲੇਕਿਨ ਹੈ ਇਹ ਸੱਚਾਈ, ਮੈਂ ਖਿਮਾ ਤੋਂ ਬਿਨਾਂ ਹੋਰ ਤਾਂ ਕੁਝ ਕਹਿ ਨਹੀਂ ਸਕਦਾ। ਸੋ ਇੰਨੇ ਲਫ਼ਜ਼ਾਂ ਦੇ ਨਾਲ ਆਪਾਂ ਜੈਕਾਰ ਦੀ ਸਾਂਝ ਪਾਉਂਦੇ ਹਾਂ। ਸੋਹੰਗ maharajshersinghvishnubhagwan ਦੀ ਜੈ। ਸੋਹੰਗ maharajshersinghvishnubhagwan ਦੀ ਜੈ। ਸੋਹੰਗ maharajshersinghvishnubhagwan ਦੀ ਜੈ। ਸੋਹੰਗ maharajshersinghvishnubhagwan ਦੀ ਜੈ। ਸੋਹੰਗ maharajshersinghvishnubhagwan ਦੀ ਜੈ।